ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪਹੁੰਚੇ ਆਂ ਧਨੌਲੇ ਪਸ਼ੂ ਮੇਲੇ ਤੇ, ਜਿੱਥੇ ਦੇਖਦੇ ਹਾਂ ਵੰਨ ਸਵੰਨ ਨਸਲਾਂ ਦੇ ਪਸ਼ੂ ਤੇ ਇੰਡੀਆ ਦੇ ਚੋਟੀ ਚੋਟੀ ਦੇ ਮੱਝਾਂ ਤੇ ਗਾਵਾਂ ਇੱਥੇ ਮਿਲਦੀਆਂ ਸੋਹਣੀਆਂ ਚਬਾਈ ਵਾਲੀਆਂ, ਉਹ ਦੇਖਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Pirthi jattana. ਅੱਜ ਪਹੁੰਚੇ ਹਾਂ ਧਨੌਲੇ ਦੇ ਮੇਲੇ ਤੇ, ਮੱਝਾਂ ਤੇ ਗਾਈਆਂ ਦਾ ਮੇਲਾ ਹੈਗਾ, ਉਹਦੀਆਂ ਤੁਹਾਨੂੰ ਵੰਨ ਸਵੰਨੀਆਂ ਦਿਖਾਉਂਦੇ ਹਾਂ। ਤੇ ਸਾਡੇ ਚੈਨਲ ਨੂੰ Pirthi jattana YouTube channel ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ।
ਬਾਕੀ ਵੀਰੇ ਸਾਡੇ ਭਰਾ ਬਾਹਰ ਚਲੇ ਜਾਓ, ਵਾਧੂ ਭਰਾ ਵੀਰੇ ਅੰਦਰ ਨਾ ਖੜੋ, ਕਿਉਂਕਿ ਜੱਜਮੈਂਟ ਕਰਨ ਦੇ ਵਿੱਚ ਪ੍ਰੋਬਲਮ ਆਉਂਦੀ ਆ ਤੇ ਫਿਰ ਮੁੜ ਕੇ ਤੁਸੀਂ ਕਹਿਣਾ ਵੀ ਗਲਤ ਜੱਜਮੈਂਟ ਹੋ ਗਈ।
ਸੱਤਵਾਂ ਨੰਬਰ ਨੌ ਸੌ ਪਚਾਸੀ, ਅੱਠਵਾਂ ਨੰਬਰ ਗਿਆਰਾਂ ਸੌ ਤੇਈ, ਨੌਵਾਂ ਨੰਬਰ ਗਿਆਰਾਂ ਸੌ ਛਿਹੱਤਰ, ਦਸਵਾਂ ਨੰਬਰ ਦੋ ਸੌ ਬੱਤੀ। ਇਹ ਲਾਈਨ ਅਪ ਕਰ ਲੈਣ ਜੀ ਤੇ ਬਾਕੀ
ਰਹਿ ਗਿਆ ਆਪਣੇ ਨਾਲ ਲਗੜਾ
ਫੋਨ ਰੁੜਕੀ ਰਹਿ ਗਿਆ ਯਾਰ।
ਸਾਈਡ ਤੇ ਬਾਹਰ ਹੀ ਲੈ ਜਾਓ।
ਕੱਦ ਵੀ ਘੱਟ ਸੀ ਇਹਦੇ।
ਇਹ ਜਿਹੜੇ ਨੰਬਰ ਬੋਲੇ ਆ, ਇਹ ਇੱਕ ਦੋ ਤਿੰਨ ਲਾਈਨ ਅਪ।
ਇਹ ਨਿੱਕਾ ਜਿਹਾ ਕਿੰਨਾ ਸੋਹਣਾ ਨਾ ਝੋਟਾ।
ਅਸੀਂ ਫੁੱਲ ਮੰਗਣੇ ਆ ਤੇ ਨਾਲ ਹੀ ਸਰਟੀਫਿਕੇਟ ਭਰ ਕੇ ਦੇਣੇ ਜਾਣ ਨਾ ਵੀ ਆਪਣਾ ਐਡਰੈਸ ਵਗੈਰਾ। ਹਾਂ, ਇੱਕ ਨੰਬਰ ਤੇ ਬੋਲਦੇ ਆ ਜੀ।
ਕਿੰਨੇ ਘੈਂਟ ਆ ਨਾ ਨਿੱਕੇ ਨਿੱਕੇ।
ਸਰਟੀਫਿਕੇਟ ਤੁਸੀਂ ਲੈ ਕੇ ਜਾਣੇ ਆ। ਜਿਹੜੇ ਵੀਰ ਪੋਜੀਸ਼ਨ ਪ੍ਰਾਪਤ ਕੀਤੀਆਂ ਜਿਹੜੇ ਵੀਰਾਂ ਦੇ ਡੰਗਰਾਂ ਨੇ, ਮੈਂ ਦੁਬਾਰੇ ਫੇਰ ਬੋਲਦਾ।
ਬੋਲ, ਇਹਦੀ ਅੱਖ ਦਾ ਫਰਕ ਰਹਿ ਗਿਆ ਕੱਲੀ ਦਾ। ਨਹੀਂ, ਇਹ ਝੋਟੀ ਦਾ ਨੰਬਰ ਜਾਣਾ।
ਪਹਿਲੇ ਨੰਬਰ ਵਾਲੀ ਦਾ ਕਿਦੋਂ ਦਵਾਉਣਗੇ ਜਿਹੜਾ?
ਆਹ ਸੀ।
ਇਹਨੂੰ ਮੇਰਾ ਕੱਢਣਾ ਕਿਰਪਾਨ ਆਉਂਦੀ ਹੈ ਪਹਿਲੇ ਨੰਬਰ ਤੇ, ਉਹ ਕਹਿਣਗੇ ਹਾਂ ਇਹੀ ਹੈ ਸਾਰਿਆਂ ਨੂੰ ਪਿਓਰ। ਹਾਂ ਹਾਂ ਓਏ ਹੂੰ ਉਹ ਖੜਾ ਜਾਵਾਂ।
ਕਿਹੜਾ? ਲੀਲੇ, ਹਾਂ।
ਉਹੀ ਹੈ ਨਾ, ਦੱਸ ਪੱਕੇ ਨੇ ਸਾਨੂੰ। ਹਾਂ, ਕੱਪੜੇ ਕੁੱਪੜੇ ਥੱਲੇ ਵੀ ਐ ਵਿਸਾ ਕੇ ਬਹੁਤ ਕਲਰ ਲੱਗਿਆ ਹੋਇਆ।
ਮਦਰੀ ਹੁੰਦੀ ਹੈ ਭੈਣ।
ਆਹ ਪਹਿਲੇ ਨੰਬਰ ਦੀ ਝੋਟੀ ਆ ਨੀਲੀ ਰਾਵੀ ਦੀ। ਬਸ ਗੇੜਾ ਹੀ ਦਵਾਉਂਦੇ।
ਇਹ ਪਹਿਲੇ ਨੰਬਰ ਤੇ ਆਈ ਹੈ ਖੀਰੀਆਂ ਚੋਂ।
ਮੜਕ ਦੇਖੋ ਚਾਲ ਦੇ।
ਹਨਾ ਮੋਲੇ ਤੇ ਕੱਟ ਮੜੀ
ਅਜੂਬਾ।
ਲੈ ਵੀ, ਹੈਲੋ ਇਹ ਲੈ ਬਾਈ ਨੂੰ ਕਰੇ।
ਲੈ ਆਇਓ ਮਾੜੇ ਜਿਹੇ ਦੇ ਦਰਸ਼ਨ ਕਰਾ ਦੋਗਾ।
ਲੈ ਵੀਰੇ।
ਟੁੱਟ ਵੀ ਮਾਰ ਕੇ ਤੁਸੀਂ।
ਤੁਸੀਂ ਇਹਦੀਆਂ ਇਹ ਨਹੀਂ ਦੇਖਣਾ, ਦੂਜੀਆਂ ਕੱਟਾਂ ਦੇ ਨਾਲ ਇਹਦੀਆਂ ਲੱਤਾਂ ਦਾ ਮੈਚਿੰਗ ਕਰੋ ਵੀ ਇਹਦੀਆਂ ਲੱਤਾਂ ਕਹੀਆਂ ਹੀ ਆ ਤੇ ਉਹਨਾਂ ਦੀਆਂ ਕਹੀਆਂ।
ਠੀਕ ਹੈ ਜੀ।
ਬਾਕੀ ਸੰਭਾਲ।
ਖੜੀ ਬਾਈ ਯਾਰ।
ਅੱਖ ਨੀਲੀ ਹੈ, ਪੱਟੀ ਲੀਲੀ ਹੈ, ਚਿੱਟੀ ਹੈ।
ਹਾਂ ਹਾਂ ਹਾਂ।
ਹਨਾ, ਐ ਵੀ ਫਰਕ ਪੈਂਦਾ ਹੋਊ।
ਐਂਡ ਬੋਲਦਾ ਪਰੇ ਆ, ਮੈਂ ਕੀ ਨਹੀਂ ਚੱਲਦਾ ਹੁਣ, ਦੱਸ ਕੀ ਬੋਲਾਂ।
ਦੌਲਾ ਸਿੰਘ ਵਾਲੇ ਤੋਂ ਆਈ ਪਹਿਲੇ ਨੰਬਰ ਤੇ।
ਹੈਲੋ ਹੈਲੋ,
ਉਹ ਬਾਈ ਦੀ ਬਹੁਤ ਯੂਟਿਊਬਰ ਇਹ ਵੀ ਗੋਪੀ ਮੋਹਰਾ ਨਾ ਗੋਪੀ ਬੁੱਲ ਨੰਬਰ
ਚਲਾ ਮੜਾ ਯਾਰ ਇਹਨੂੰ।
ਕਿਹੜਾ ਇਹ
ਗੋਪੀ ਬੁੱਲ ਵਾਲਾ,
ਗੋਪੀ ਬਾ ਗੋਪੀ ਬੰਨ, ਗੋਪੀ ਬੰਨ ਮੋਹਰਾ ਬੰਨ।
ਗੋਪੀ ਬੰਨ ਦਾ। ਹਾਂ, ਇਹਦੇ ਕੋਲ ਪਸ਼ੂ ਆ। ਚਲੋ ਚੱਲੀਏ ਆਪਾਂ ਜਾ।
ਬੰਦਾ ਹੈ ਪ੍ਰਾਹੁਣਿਆਂ ਵਿੱਚ? ਉਹ ਦੇਖ, ਉਹ ਬੰਦਾ ਹੈ ਵਿੱਚ।
ਬੰਦਾ ਸੱਜਣਾ ਉਹ ਮਗਰ ਤੁਰਦਾ ਹੈ।
ਬੰਦਾ ਵੀ ਲੱਤ ਮਾਰ ਕੇ ਦੇਖ ਬੰਦਾ ਨਹੀਂ ਹੈਗਾ ਉਹਦਾ।
ਓਏ ਆ ਜਿਹਨੂੰ ਦੀਂਦਾ ਉਵੇਂ ਆ ਦੇ
ਓਏ ਇਹਨਾਂ ਨੂੰ
ਓਏ ਹੁਣ ਵੀ ਲੱਤ ਮਾਰ ਕੇ
ਵਿੱਚ ਫਿਰਦਾ ਉਹ। ਐਂ ਕਰੀ ਬਾਹ ਲਈ ਆਏ ਆ ਦੇ ਬਸ ਆ ਦੇਖ।
ਉਹ ਬਸ ਯਾਰ
ਖੁੱਲਾ ਕਰਾਂ
ਇਹਨੂੰ ਇਹਨੂੰ ਯਕੀਨ ਨਹੀਂ ਆਇਆ ਵੀ ਇਹਦੇ ਚ ਬੰਦੇ ਆ।
ਆ ਦੇ।
ਆ ਕੈਲਸ਼ੀਅਮ ਜਾਂ ਢੱਡੀ ਪਲੋਸੀ ਦਾ ਉਹਦਾ ਨਾ
ਮੋਸ਼ਨ ਕਰੀ ਜਾਂਦਾ ਦੋ ਕਾਮਣੇ ਖਾ ਕੇ ਬਾੜੇ ਵਿੱਚ।
ਡੱਕੇ ਲਾ ਲਿਆਂ ਦਾ ਡੱਬ ਡੱਬਿਆਂ ਦਾ
ਜੀ ਕਿੱਧਰ ਗਿਆ ਓਏ?
ਰਹਿ ਗਿਆ ਮੇਲਾ ਲੁੱਟਣ ਕੀ ਨਹੀਂ ਉਸ ਲੁੱਟ ਕੇ ਮੇਲਾ ਉਸ ਤੋਂ।
ਰਹਿ ਗਿਆ ਮੈਂ ਜਿਹੜਾ ਕਮਾਲ ਆਦਾ ਜਿਹੜਾ ਐ ਨਿਕਲਿਆ।
ਮੱਕੀ ਦੇ ਚਾਰ ਵਾਲੀ ਮਸ਼ੀਨ
ਆ ਵੀ ਇਹ ਵੀ ਜ਼ਿਮੀਂਦਾਰਾਂ ਨਾਲ ਸੰਬੰਧਿਤ ਹੈ।
ਲਾਂਗ ਵੇਖ ਤੂੰ।
ਲਾਂਗ ਦੇਖ ਇਹਦੇ।
ਲਾਗ ਦੇਖ, ਭਜਾ ਕੇ ਦੇਖ।
ਆਪਣਾ ਤਾਂ ਨਹੀਂ ਬੈਠਾ ਤੜਿਆ ਕੋਈ ਲਾਂਗ ਵਾਲਿਆ
ਉਹ ਜਾਂਦਾ ਲਾਗ ਵਾਲਾ।
ਬਈ ਚਾਬੀ ਕੱਢ ਲਈ ਕਿਤੇ, ਅੱਧੀ ਮੰਡੀ ਫੜਦੇ ਚਾਰ ਕਰ।
ਦੇਖੀ, ਸਟਾਰਟ ਨਾ ਕਰ।
ਕੀ ਪ੍ਰਾਈਸ ਹੈ ਬਾਈ ਇਹਦਾ?
ਇਹਦਾ ਹੈਗਾ ਜੀ ਪਚਵੰਜਾ ਲੱਖ ਰੁਪਇਆ। ਅੱਜ ਹੈਗਾ ਦੋ ਲੱਖ ਦਾ ਡਿਸਕਾਊਂਟ ਮੰਨ ਲਓ ਮੇਲੇ ਦੇ ਅਕੋਰਡਿੰਗ।
ਠੀਕ ਹੈ।
ਹਾਂਜੀ, ਤਰਵੰਜਾ।
ਆ ਸਾਡਾ ਹਰਮਿੰਦਰ ਮਾਨ ਜੀ ਮੈਗਾ ਲਾਈਟ ਦਾ ਪ੍ਰਦਰਸ਼ਨ ਕਰਦਾ ਹੋਇਆ।
ਉਹ ਬਾਹਲੀ ਸੋਹਣੀ ਲੱਗਦੀ ਆ।
ਬਾਂਹ ਬੂਹ ਵੀ ਹਲਿਆ ਅਗਲਾ ਧੋਣ ਨਹੀਂ ਰਹੀ।
ਕੌਣ ਪ੍ਰਾਹੁਣੇ ਬਾਹ ਹਲਦੀ ਨਹੀਂ ਕਿੱਥੋਂ ਆ ਗਿਆ।
ਇੱਕ ਮਿੰਟ ਆਈ ਦੇਖ ਖੁੱਲ ਜਾ।
ਖੜ ਜਾ ਓਏ।
ਜਮਾ ਪੂਰਾ ਬੜਾ ਸੈੱਟ ਆਉਂਦਾ ਨਾ ਉਹ। ਆ ਗਾਂ ਹੀ ਕਿੰਨੀ ਸੋਹਣੀ।
ਉਹ ਐ ਲੱਗਦਾ ਤੂੰ ਉਂਗਲਾ ਆਉਂਦਾ।
ਵਧੀਆ ਨਹੀਂ ਹੁੰਦੇ।
ਕਰੀ ਡਾਂਸ ਲੱਤ ਲਾਈ। ਇੱਥੇ ਛਾ ਗਿਆ ਗੁਰੂ, ਇੱਥੇ
ਉਹ ਪਨੀਰ ਵਾਲਾ ਸਾਗ ਆ, ਪਨੀਰ ਵਾਲਾ ਉਹ ਸੁਣੀ ਅੰਮ੍ਰਿਤਸਰ ਵਾਲੇ।
ਆ ਗਿਆ ਹੀਰਾ, ਛਾ ਗਿਆ ਹੀਰਾ ਓਏ।
ਮੈਂ
ਉਹ ਸੱਟਣਾ ਨਹੀਂ ਹੈਗਾ ਭੈਣ ਦੇ।
ਮਗਰ ਦਾ ਸਿਰ ਨਹੀਂ।
ਓ ਬਾਬਾ ਹੁਣ ਓਏ, ਓਏ ਹੁਣ ਜਾ ਤੂੰ।
ਇਹਨੂੰ ਸੱਟਣਾ ਨਹੀਂ ਜਿਹੜਾ ਭੈਣ ਦਾ।
ਓ ਜਾਣਾ ਬਾਬਾ ਜਾ।
ਉਹ ਨਹੀਂ ਉਹ ਓਏ ਆ ਮਾਸੀ ਦਾ ਮੁੰਡਾ ਬੁਰਾ ਲੱਗਦਾ ਉਹਦੇ ਕੋਲ ਵੀ ਜਾ।
ਸ਼ਿਵਾਨੀ ਮਰਾਨ ਕੋਲੇ ਵੀ ਜਾ ਕੇ।
ਓ ਜਾਈ ਬਾਬਾ ਹੁਣ ਜਾ।
ਚੱਲ ਦੁਬਾਰੇ।
ਜਾ ਜਾ ਨੱਚ।
ਆਏ।
ਆ ਵੀ ਓਏ ਵੀ ਓਏ।
ਇਹ ਵਿੱਚ
ਉਹ ਬੜਾ ਮੋਟਾ ਅੰਦਰੋਂ, ਮੋਟਾ ਬੜਾ ਅੰਦਰੋਂ।
ਪਰਾਂ ਉਹ ਬੁੜਿਆਂ ਦਾ।
ਜਦੋਂ ਉੱਤੇ ਲਾਇਆ ਹਨਾ, ਇਹ ਸਿੰਘ ਦੇ ਪਿੱਛੇ ਨਹੀਂ ਪੈਂਦੇ, ਸਿੰਘ ਉਹ ਛੋਟਾ ਬੜਾ ਸਮਝੇ ਗੱਲ ਆਹ ਤਾਂ ਨੇੜੇ ਵੀ ਨੀ ਲੱਗਣੇ, ਤੇਰੇ ਬਾਲੇ ਖੁੱਲੇ ਸਿੰਘਾਂ ਦੇ ਪੈਂਦੇ।
ਬੱਕਰੀ ਭਾਰਤ ਮੇਲਿਆਂ ਦੀ ਸ਼ਾਨ। ਕੀ ਨਾਮ ਬਾਈ ਆ ਬੁੱਲ ਦਾ? ਕਿਹੜਾ ਬਾਈ? ਹਿੰਦੁਸਤਾਨ। ਕੀ ਪ੍ਰਾਈਜ਼ ਪ੍ਰੂਜ਼ ਹੈ? ਚੈਂਪੀਅਨ ਹੈ ਇਹ?
ਮੇਰਾ ਤਾਂ ਭਾਈ ਇਹ
ਘੰਟੀ ਆ, ਘੰਟੀ ਦਾ ਦਸ
ਸਪਲਾਈ ਕਰ ਠੀਕ ਆ।
ਹਾਂ।
ਲੈ ਵੀ ਦੇਖ ਸਕਦੇ ਤੁਸੀਂ ਨਾ, ਸਟਾਰ ਟੂ ਆ ਜਿਹੜਾ ਬੋਲਾ ਪਿੰਦੀ ਸਿੱਧੂ ਕੋਲੇ। ਉਹ ਪਿੰਦੀ ਸਿੱਧੂ ਕੋਲੇ ਕਿਹੜਾ ਝੋਟਾ ਗਾ, ਉਹਦਾ ਕੀ ਨਾਮ ਹੈਗਾ?
ਤਰਨਾਟ ਬਈ, ਉਹਦਾ ਬੱਚਾ ਹੈ।
ਤਰਨਾਟ ਆ ਉਹਦਾ ਬੱਚਾ ਹੈ। ਠੀਕ ਆ। ਲੈ ਵੀ ਦੇਖ ਸਕਦੇ ਤੁਸੀਂ, ਰਿਜ਼ਲਟ ਬਹੁਤ ਸੋਹਣਾ ਬਾਈਆਂ ਕੋਲੇ। ਮੇਲ ਕਾਫ ਆ ਦੋਨੇ, ਇੱਕ ਸਾਢੇ ਪੰਜ ਮਹੀਨਿਆਂ ਦਾ ਤੇ ਇਹਦੀ ਉਮਰ ਪੰਤਾਲੀ ਦਿਨ, ਪੰਤਾਲੀ ਦਿਨਾਂ ਦੀ।
ਇਹ ਪੰਤਾਲੀ ਦਿਨਾਂ ਦਾ ਬਈ।
ਬਹੁਤ ਸੋਹਣਾ ਰਿਜ਼ਲਟ। ਦੋ ਰਿਜ਼ਲਟ ਹੀ ਆਇਆ ਬਾਈ ਆਪਣੇ ਕੋਲੇ ਉਹਦੇ ਕੋਲੇ।
ਹੋਰ ਵੀ ਆਇਆ ਬਈ, ਇਹ ਆਪਣੇ ਘਰੇ ਸੀ, ਆਪਾਂ ਤਾਂ ਲਿਆ ਜੀ।
ਕਿਹੜੇ ਸਾਹ ਦਾ ਵੀਰੇ?
ਲੱਤਾਂ ਹੀ ਹੁੰਦੀਆਂ ਮਗਰਲੀਆਂ।
ਕਿਹੜੀ ਨਸਲ ਆ ਵੀਰੇ ਇਹ?
ਮੈਂ ਕਦੇ ਊਂ ਗਏ ਭਰਨ।
ਇਹ ਕਿੱਥੋਂ ਦੀ ਹੈ?
ਇਹ ਬਾਹਰ ਦੀ ਹੈ ਜੀ।
Australia 'ਚ ਹੁੰਦੀਆਂ ਕਹੀਆਂ ਕਿਤੇ ਨਿੱਕੀਆਂ ਜਿਹੀਆਂ।
ਹਾਂ ਬਿੱਲੀ ਹੈ ਵੀਰੇ,
ਆ ਕਿਹੜੀ ਨੇ ਬਾਈ?
ਇਹ ਆਪਣੇ ਵਾਲੇ ਨੇ ਕੁੱਕੜ ਖਾਣੀ ਆ।
ਇਹ ਬਿੱਲੀ ਕਿਹੜੀ ਆ ਉਹ?
ਪਰਸ਼ੀਅਨ।
ਅੱਛਾ। ਹਾਂ ਕਿਵੇਂ
ਇਹ ਬਾਈ ਸ਼ੋਅ ਵਾਸਤੇ ਲੈ ਕੇ ਵੇਚ ਵੀ ਦੇਣਾ, ਸੇਲ ਵੀ ਹੈ।
ਸੇਲ ਵੀ ਹੈ, ਸ਼ੋ ਵੀ ਹੈ।
ਹਾਂ, ਮੁਰਗੀ ਜਿੱਡਾ ਕਬੂਤਰ ਹੈ ਨਾ ਬਰੂਣੋ।
ਉਹ ਮੋਟੂ ਨੂੰ ਲਿਆਉਣਾ ਸੀ।
ਆ ਵੀ ਕਬੂਤਰ
ਮੁਰਗੇ ਨੇ
ਆ ਮਰ ਗਿਆ। ਇਹ ਕਹੇ ਉਹ
ਬਾਈ ਲੰਘ ਚੱਲੋ।
ਬੜਾ ਮਹਿੰਗਾ ਹੈ। ਉਹ ਕਿਹੜੀ ਕਿੱਥੋਂ ਦੀ ਨਸਲ ਵੀਰੇ ਉਹ ਮੁਰਗਿਆਂ ਦੀ?
ਆਹ
ਉਹ ਵੀ ਬਾਹਰ ਦੀ ਹੈ ਬਈ, ਸਾਰੇ ਬਾਹਰ ਦੇ ਆ। ਮਹੀਨੇ ਦਾ ਦੇ ਦਾਂਗੇ ਤੁਹਾਨੂੰ ਪੰਜਾਹ ਹਜ਼ਾਰ ਦਾ ਜੋੜਾ।
ਅੱਛਾ, ਲੱਖ ਰੁਪਏ ਦਾ ਜੋੜੀ ਹੈ, ਅ, ਕੱਲਾ
ਜੋ ਕੱਲਾ ਹੈ।
ਵੱਡੇ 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 ਲੱਖ ਦੀ ਜੋੜੀ।
ਵੱਡੇ
ਇਹਦੀ ਹੁਣ ਕਿੰਨੀ ਏਜ ਹੋਊਗੀ?
ਆਹ ਤਿੰਨ ਕੁ ਸਾਲ ਦਾ, ਆਹ ਢਾਈ ਸਾਲ ਦਾ।
ਇੱਧਰ ਆਪਣੇ ਮਾਹੌਲ 'ਚ ਮਤਲਬ ਗਰਮੀ ਗੁਰਮੀ ਕੁਛ ਨਹੀਂ ਮੰਨਦੇ।
ਇਹ sukhbirbadal ਕੋਲੇ ਜਾ।
Sukhbir Badal ਰੱਖਦਾ ਉਹ।
ਉਹਦੇ ਕੋਲ ਤਾਂ ਹਾਂ, ਉਹਦੇ
ਉਹ ਹਰ ਇੱਕ ਚੀਜ਼ ਆ ਉਹਦੇ ਕੋਲ।
ਇਹਨਾਂ ਦੇ ਵਿਚਾਰੇ ਦੀਦਾ ਨਹੀਂ
ਭੈਣ ਆਪਣੇ ਤਾਂ ਖੱਲ ਲਾਉਂਦੇ ਯਾਰ ਨਾ ਨਾ ਵੇਚਦੇ ਆ, ਵੇਚ ਕੇ ਨਾਲੇ ਹਜ਼ਾਰ ਪੰਦਰਾਂ ਸੌ ਲੈਂਦੇ ਆ।
बस हाँ उसके साथ
ਬਾਈ ਕਿਲੋ ਦੁੱਧ ਰਿਕਾਰਡ ਬਈ ਪਹਿਲੇ ਸੂਏ। ਪਿੰਡਾ ਦਰਿਆਈ ਘੋੜੇ ਵਰਗਾ ਪਿੰਡਾ।
ये भाई
ਖਿੱਚ ਲਾ ਮੇਲਾ, ਖਿੱਚਿਆ ਗਿਆ ਮੇਲਾ ਤਾਂ।
इधर आए करिश्मा, इधर आ जा, यहाँ आ जा।
ਕੀ ਨਾਂ ਇਹਦਾ?
अरे कहाँ जाएगी, किस जाना है?
ਖਾਣ ਵੀ ਆ ਚੰਗਾ ਨਾ।
दे दे लिया गुरु जी, जो इसका पानी पीना हो रहा।
ਇਹਦਾ ਪਤਾ ਨਹੀਂ, ਇਹਦਾ ਪਤਾ ਨਹੀਂ ਲੱਗਿਆ ਨੂੰ। ਚੱਲੀਏ।
ਬਾਈ ਜੀ, ਝੋਟਿਆਂ ਨੂੰ ਬਾਹਰ ਲੈ ਜਾਓ, ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੀਆਂ ਵੀਡੀਓ ਬਣਾਈਆਂ ਬਾਹਰ ਜਾ ਕੇ ਬਣਾ ਲਓ ਰੰਗ ਤੇ।
ਭੁੱਖ ਲੈਂਦੀ ਆ ਬਈ ਭੁੱਖ।
ਅੱਜ ਦੀ ਬਰਸੀ ਦੇਖ ਜਾਂਦੀ ਆ।
कुमार वीटीओसी सरखास तहसील मैन जिला रोहतक हरियाणा।
आप जी अपन कोई विद्यालय का सरकारी थे, प्राइवेट?
ਚਲੋ ਆਪਾਂ ਵੀ ਕਰੀਏ ਇੰਟਰਵਿਊ।
ना प्राइवेट है भाई साहब, अपना स्कूल चल रहा है प्लस टू तक का।
अपना स्कूल चल रहा है। एक बात तो देखी गुरु जी, बालक तो सिखाए सिखाओगे, आपने पशु भी सिखा दिए।
भाई जी परमात्मा की मेहर है यार विकास।
नहीं, आपने मतलब आपके पीछे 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 है ना।
हाँ ट्रेनिंग ही अच्छी ले रहे हैं।
ये भी, भी बाहर मैंने देखा आप आगे आगे चल रहे थे ना, तो बाजे बाजे पशु
हाँ बांधने की जरूरत को नहीं।
क्योंकि नून खड़ा हो जा।
दो दो तीन तीन आ रहे थे, लेकिन अपनी झोटी के परमात्मा की दया से तीसरे की जरूरत नहीं पड़ती।
हाँ हाँ ना कोना पड़ती।
ਖੜਤਾ ਜਾ।
डिटेल क्या रहेंगे? नाम
इसका नाम करिश्मा भाई साहब,
बिल्कुल ब्रांडेड नाम है भाई, सभी का पता है। ब्याह
दूसरा ब्याह है भाई साहब ये आगे।
अब आगे दूसरे ब्याह में बच्चा देगी।
हाँ
ਖੜੀ ਦੇਖ, ਖੜੀ ਦੇਖੀ।
फर्स्ट टाइम पर
बाईस किलो आठ सौ ग्राम दिया विकास भाई।
बाईस किलो आठ सौ ग्राम दूध दे रही है भाई। और अभी कितना टाइम रहता है जी ब्याने में?
ये सवा सात एक महीने की होगी यार।
सवा सात महीने दूध से छोड़ दी अभी।
हाँ हाँ दूध से ड्राई कर दी भाई, ये मेरे मेरे आए पासे मेरा आए हमने यो चस्का डोब।
हाँ हाँ।